ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, MEHAR CLASSES ਵਿੱਚ ਤੁਹਾਡਾ ਸਵਾਗਤ ਹੈ। ਪੰਜਾਬੀ ਗ੍ਰਾਮਰ ਦੀ ਸੀਰੀਜ਼ ਆਪਾਂ ਕਰਦੇ ਪਏ ਸੀਗੇ, ਜਿਹਦੇ ਵਿੱਚ ਆਪਾਂ ਸ਼ਬਦਾਂ ਦੇ ਬਾਰੇ ਕਰਦੇ ਪਏ ਹਾਂ। ਪਿਛਲੇ ਲੈਕਚਰਸ ਦੇ ਵਿੱਚ ਤੁਸੀਂ ਦੇਖਿਆ ਆਪਾਂ ਗੁਰਮੁਖੀ ਲਿਪੀ ਦੇ ਬਾਰੇ ਕੀਤਾ ਸੀਗਾ, ਠੀਕ ਹੈ। ਇਸ ਤੋਂ ਇਲਾਵਾ ਜਿਹੜਾ ਸੀਗਾ ਸ਼ਬਦਾਂ ਦੇ ਬਾਰੇ ਕੀਤਾ ਸੀਗਾ। ਸ਼ਬਦ ਮੈਂ ਤੁਹਾਨੂੰ ਕਿਹਾ ਸੀਗਾ ਵੀ ਕਿੰਨੇ ਪ੍ਰਕਾਰ ਦੇ ਹੁੰਦੇ ਨੇ, 8 ਪ੍ਰਕਾਰ ਦੇ ਨੇ, ਜਿਨ੍ਹਾਂ ਵਿੱਚੋਂ ਆਪਾਂ ਨਾਂਵ, ਪੜਨਾਂਵ, ਠੀਕ ਹੈ, ਇਸ ਤੋਂ ਇਲਾਵਾ ਕਿਰਿਆ, ਤਿੰਨ ਸ਼ਬਦਾਂ ਦੇ ਬਾਰੇ ਆਪਾਂ ਕਰ ਚੁੱਕੇ ਹਾਂ। ਨੈਕਸਟ ਆਪਾਂ ਕਰਨਾ visheshan ਦੇ ਬਾਰੇ, ਠੀਕ ਹੈ। visheshan ਦੇ ਨਾਮ ਤੋਂ ਹੀ ਪਤਾ ਲੱਗਦਾ ਪਿਆ ਵਾ ਕਿ ਕਿਸੇ ਚੀਜ਼ ਦੀ ਵਿਸ਼ੇਸ਼ਤਾ ਦੱਸਣਾ, ਠੀਕ ਹੈ, ਕਿਸੇ ਚੀਜ਼ ਦੀ ਵਿਸ਼ੇਸ਼ਤਾ ਦੱਸਣਾ, ਉਹਨੂੰ ਆਪਾਂ ਕੀ ਕਹਿ ਦਿੰਦੇ ਹਾਂ? visheshan. ਜਿਵੇਂ ਕਿਸੇ ਵੀ ਵਸਤੂ ਜਾਂ ਜਗ੍ਹਾ ਦਾ ਜਾਂ ਜੀਵ ਦਾ ਗੁਣ, ਔਗਣ, ਰੰਗ, ਆਕਾਰ ਆਦਿ ਆਪਾਂ ਦੱਸਦੇ, ਉਹਦਾ ਜ਼ਿਕਰ ਆਉਂਦਾ ਵਾ, ਠੀਕ ਹੈ। ਉਹਨੂੰ ਜਿਹੜੀ ਆਮ ਤੋਂ ਜਿਹੜਾ ਵਾ ਖਾਸ ਜਿਹੜੀ ਚੀਜ਼ ਬਣਾਉਂਦੀ ਹੈਗੀ, ਉਹਨੂੰ ਆਪਾਂ ਕੀ ਕਹਿ ਦਿੰਦੇ ਹਾਂ? visheshan, ਠੀਕ ਹੈ। ਜਿੱਦਾਂ ਉਦਾਹਰਨ ਦੇ ਤੌਰ ਤੇ ਗਊ ਕੀ ਹੈਗਾ? ਇੱਕ ਜੀਵ ਹੈ, ਠੀਕ ਹੈ, ਪਰ ਗਊ ਚਿੱਟੀ ਹੈ, ਚਿੱਟੀ ਕੀ ਹੈਗੀ ਉਹਦੀ ਵਿਸ਼ੇਸ਼ਤਾ, ਠੀਕ ਹੈ। ਮੁੰਡਾ ਬਹੁਤ ਸੋਹਣਾ ਹੈ, ਸੋਹਣਾ ਹੋਣਾ ਕੀ ਹੈਗੀ ਹੈ? ਮੁੰਡੇ ਦੀ ਵਿਸ਼ੇਸ਼ਤਾ ਹੈਗੀ ਹੈ। ਹੁਣ ਗੱਲ ਕਰਦੇ ਹਾਂ ਕਿ visheshan ਹੁੰਦਾ ਕੀ ਹੈ। ਜਿਹੜੇ ਸ਼ਬਦ ਕਿਸੇ ਨਾਂਵ ਜਾਂ ਪੜਨਾਂਵ ਸ਼ਬਦ ਨਾਲ ਉਸਦੀ ਵਿਸ਼ੇਸ਼ਤਾ ਪ੍ਰਗਟ ਕਰਦੇ ਨੇ, ਉਹਨਾਂ ਨੂੰ ਆਮ ਤੋਂ ਖਾਸ ਬਣਾਉਂਦੇ ਨੇ, ਉਹਨਾਂ ਨੂੰ ਕੀ ਕਹਿੰਦੇ ਨੇ? visheshan. ਮਤਲਬ ਵਾਕ ਦੇ ਵਿੱਚ ਨਾਂਵ ਜਾਂ ਪੜਨਾਂਵ ਸ਼ਬਦ ਦੇ ਨਾਲ ਆ ਕੇ ਜਿਹੜਾ ਸ਼ਬਦ ਉਸ ਨਾਂਵ ਜਾਂ ਪੜਨਾਂਵ ਦੀ ਵਿਸ਼ੇਸ਼ਤਾ ਵਧਾਉਂਦਾ ਵਾ, ਉਹਨੂੰ ਆਮ ਤੋਂ ਖਾਸ ਬਣਾਉਂਦਾ, ਉਹਨੂੰ ਆਪਾਂ ਕੀ ਕਹਿ ਦਿੰਦੇ ਹਾਂ? visheshan. ਉਦਾਹਰਨ ਦੇ ਤੌਰ ਤੇ ਗੱਲ ਕਰੀਏ ਤੇ ਸ਼ਾਲਿਨੀ ਬੁੱਧੀਮਾਨ ਹੈ, ਠੀਕ ਹੈ, ਗੀਤਾ ਸਿਆਣੀ ਕੁੜੀ ਹੈ, ਮੁੰਡਾ ਉਦਮੀ ਹੈ। ਹੁਣ ਇਹਨਾਂ ਦੀ ਕੀ ਵਿਸ਼ੇਸ਼ਤਾ ਹੈਗੀ ਹੈ ਕਿ ਸ਼ਾਲਿਨੀ ਇੱਕ ਕੁੜੀ ਦੀ ਆਪਾਂ ਗੱਲ ਕਰਦੇ ਪਏ ਹਾਂ, ਉਹਦੀ ਕੀ ਵਿਸ਼ੇਸ਼ਤਾ ਹੈ ਕਿ ਉਹ ਬੁੱਧੀਮਾਨ ਹੈ, ਠੀਕ ਹੈ, ਇੰਟੈਲੀਜੈਂਟ ਹੈ। ਗੀਤਾ ਜਿਹੜੀ ਇੱਕ ਸਿਆਣੀ ਕੁੜੀ ਹੈ, ਠੀਕ ਹੈ, ਗੀਤਾ ਦੀ ਵਿਸ਼ੇਸ਼ਤਾ ਕੀ ਹੈਗੀ? ਉਹ ਇੱਕ ਸਿਆਣੀ ਕੁੜੀ ਹੈ, ਸਮਝਦਾਰ ਹੈ। ਤੇ ਮੁੰਡਾ ਜਿਹੜਾ ਹੈਗਾ ਉਹਦੀ ਕੀ ਵਿਸ਼ੇਸ਼ਤਾ ਆ ਗਈ? ਉਹ ਉਦਮੀ ਹੈ, ਠੀਕ ਹੈ। ਹੁਣ ਪੇਪਰ ਵਿੱਚ visheshan ਦੇ ਤੁਹਾਨੂੰ ਭੇਦ ਪੁੱਛੇ ਜਾ ਸਕਦੇ ਨੇ ਕਿ visheshan ਕਿੰਨੀ ਪ੍ਰਕਾਰ ਦੇ ਹੁੰਦੇ ਨੇ? 5 ਪ੍ਰਕਾਰ ਦੇ। ਕਿਹੜੇ ਕਿਹੜੇ ਨੇ? ਗੁਣਵਾਚਕ visheshan, ਸੰਖਿਆਵਾਚਕ, ਪਰਿਮਾਣਵਾਚਕ, ਨਿਸ਼ਚੈਵਾਚਕ ਤੇ ਪੜਨਾਂਵੀ visheshan। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਗੁਣਵਾਚਕ visheshan। ਗੁਣਵਾਚਕ visheshan ਕੀ ਹੁੰਦਾ ਵਾ? ਜਿਹੜਾ ਨਾਂਵ ਜਾਂ ਪੜਨਾਂਵ ਸ਼ਬਦਾਂ ਦੇ ਗੁਣ ਜਾਂ ਔਗਣ ਦੱਸਦਾ ਵਾ, ਜਿੱਦਾਂ ਪਤਲੀ ਕੁੜੀ, ਸੁੰਦਰ ਦ੍ਰਿਸ਼, ਉੱਚੀ ਪਦਵੀ, ਠੀਕ ਹੈ। ਇਹਨਾਂ ਤਿੰਨਾਂ ਵਾਕਾਂ ਦੇ ਵਿੱਚ ਵੇਖੋ, ਪਤਲੀ, ਸੁੰਦਰ ਤੇ ਉੱਚੀ, ਇਹ ਕੀ ਹੈਗੇ ਨੇ? ਕਿਸੇ ਦੇ ਗੁਣ ਦੱਸੇ ਗਏ ਨੇ, ਠੀਕ ਹੈ। ਇਸ ਕਰਕੇ ਆਪਾਂ ਇਹਨੂੰ ਕੀ ਕਵਾਂਗੇ? ਗੁਣਵਾਚਕ visheshan. ਦੂਸਰਾ ਆ ਗਿਆ ਸਾਡੇ ਕੋਲ ਸੰਖਿਆ visheshan, ਸੰਖਿਆਵਾਚਕ visheshan। ਜਿਵੇਂ ਕਿ ਇਹਦੇ ਨਾਮ ਤੋਂ ਹੀ ਪਤਾ ਲੱਗਦਾ ਪਿਆ ਕਿ ਜਿਸ ਸ਼ਬਦ ਤੋਂ ਨਾਂਵ ਜਾਂ ਪੜਨਾਂਵ ਦੀ ਸੰਖਿਆ ਦਾ ਪਤਾ ਲੱਗਦਾ, ਭਾਰ ਦਾ ਪਤਾ ਲੱਗਦਾ, ਗਿਣਤੀ ਦਾ ਪਤਾ ਲੱਗਦਾ, ਉਹਨੂੰ ਆਪਾਂ ਕੀ ਕਹਿੰਦੇ ਆ? ਸੰਖਿਆਵਾਚਕ visheshan।
ਉਦਾਹਰਨ ਵੇਖੀਏ ਤਾਂ ਸੀਤਾ ਕੋਲ 7 ਕਿਤਾਬਾਂ ਹਨ, ਠੀਕ ਹੈ। ਠੀਕ ਹੈ, ਸੀਤਾ ਦੇ ਕੋਲ ਕਿਤਾਬਾਂ ਨੇ, ਪਰ ਕਿੰਨੀਆਂ ਨੇ? 7 ਨੇ। ਮੈਂ 7ਵੇਂ ਨੰਬਰ ਤੇ ਹਾਂ, ਠੀਕ ਹੈ। ਇਸ ਕਮੀਜ਼ ਦਾ ਮੁੱਲ 50 ਰੁਪਏ ਹੈ। ਹੁਣ ਇਹਨਾਂ ਵਾਕਾਂ ਦੇ ਵਿੱਚ ਵੇਖਿਆ ਜਾਏ ਤਾਂ ਹੁਣ ਗਿਣਤੀ ਜਿਹੜੀ ਦਿੱਤੀ ਹੈ ਉਹ ਕੀ ਹੈਗਾ ਵਾ? ਸੰਖਿਆਵਾਚਕ ਵਿਸ਼ੇਸ਼ਣ, ਠੀਕ ਹੈ। ਜਿੱਦਾਂ 7 ਹੋ ਗਿਆ, 7ਵਾਂ ਨੰਬਰ ਹੋ ਗਿਆ ਤੇ 50 ਰੁਪਏ ਹੋਏ, ਮਤਲਬ ਕਹਿਣ ਦਾ ਕਿ ਇਹ ਕੀ ਹੈਗੇ ਨੇ? ਤਿੰਨੇ ਸੰਖਿਆਵਾਂ ਨੇ। ਜਿਸ ਵਾਕ ਵਿੱਚ ਸੰਖਿਆਵਾਂ ਦੀ ਗੱਲ ਕੀਤੀ ਗਈ ਹੋਵੇ ਉਹਨੂੰ ਆਪਾਂ ਕੀ ਕਹਿੰਦੇ ਆ? ਸੰਖਿਆਵਾਚਕ ਵਿਸ਼ੇਸ਼ਣ। ਤੀਸਰਾ ਆ ਗਿਆ ਪਰਿਮਾਣਵਾਚਕ ਵਿਸ਼ੇਸ਼ਣ। ਪਰਿਮਾਣਵਾਚਕ ਵਿਸ਼ੇਸ਼ਣ ਕਿਹੜਾ ਹੁੰਦਾ ਵਾ? ਜਿਹੜਾ ਸ਼ਬਦ ਨਾਂਵ ਜਾਂ ਪੜਨਾਂਵ ਦੀ ਮਿਣਤੀ, ਮਾਪ, ਤੋਲ ਦਾ ਗਿਆਨ ਕਰਾਉਂਦਾ ਹੋਵੇ, ਉਹਨੂੰ ਆਪਾਂ ਪਰਿਮਾਣਵਾਚਕ ਕਹਿ ਦਿੰਦੇ ਹਾਂ। ਜਿੱਦਾਂ ਉਦਾਹਰਨ ਦੇ ਤੌਰ ਤੇ ਦੀਨਾਨਾਥ ਕੋਲ ਬਹੁਤ ਧਨ ਹੈ, ਰਾਮ ਦਾ ਥੋੜ੍ਹਾ ਕੰਮ ਬਾਕੀ ਹੈ, ਅਸੀਂ ਕਾਫੀ ਕੰਮ ਮੁਕਾ ਲਿਆ। ਹੁਣ ਤੁਸੀਂ ਇਹਨਾਂ ਵਾਕਾਂ ਦੇ ਵਿੱਚ ਵੇਖੋ ਕਿ ਦੀਨਾਨਾਥ ਕੋਲ ਬਹੁਤ ਧਨ ਹੈ, ਮਤਲਬ ਕਹਿਣ ਦਾ ਕਿ ਦੀਨਾਨਾਥ ਇੱਕ ਅਮੀਰ ਬੰਦਾ ਵਾ, ਠੀਕ ਹੈ। ਉਹਦੀ ਅਮੀਰੀ ਦਾ ਕਿੱਥੋਂ ਪਤਾ ਲੱਗਦਾ ਕਿ ਉਹਦੇ ਕੋਲੋਂ ਬਹੁਤ ਧਨ ਹੈ। ਰਾਮ ਦਾ ਥੋੜ੍ਹਾ ਕੰਮ ਬਾਕੀ ਹੈ, ਠੀਕ ਹੈ, ਰਾਮ ਕੋਈ ਕੰਮ ਕਰ ਰਿਹਾ ਵਾ ਪਰ ਕੰਮ ਕੀ ਹੈਗਾ? ਥੋੜ੍ਹਾ ਬਾਕੀ ਹੈਗਾ। ਅਸੀਂ ਕਾਫੀ ਕੰਮ ਮੁਕਾ ਲਿਆ ਹੈ, ਠੀਕ ਹੈ। ਇਹਦੇ ਵਿੱਚ ਕਾਫੀ ਸ਼ਬਦ ਜਿਹੜਾ ਹੈ ਕੀ ਹੈ? ਪਰਿਮਾਣਵਾਚਕ ਵਿਸ਼ੇਸ਼ਣ। ਕਹਿਣ ਦਾ ਭਾਵ ਕਿ ਜਿਹੜਾ ਸ਼ਬਦ ਨਾਂਵ ਜਾਂ ਪੜਨਾਂਵ ਦੀ ਗਿਣਤੀ, ਮਾਪ ਜਾਂ ਤੋਲ ਦਾ ਗਿਆਨ ਕਰਾਉਂਦਾ, ਉਹਨੂੰ ਆਪਾਂ ਕੀ ਕਹਿ ਦਿੰਦੇ ਹਾਂ? ਪਰਿਮਾਣਵਾਚਕ ਵਿਸ਼ੇਸ਼ਣ। ਚੌਥਾ ਆ ਗਿਆ ਸਾਡੇ ਕੋਲ ਨਿਸ਼ਚੈਵਾਚਕ ਵਿਸ਼ੇਸ਼ਣ, ਠੀਕ ਹੈ। ਜਿੱਦਾਂ ਆਪਾਂ ਜਿਹੜਾ ਸੀਗਾ ਪੜਨਾਂਵ ਦੇ ਵਿੱਚ ਵੀ ਕੀਤਾ ਸੀਗਾ, ਇੱਕ ਪੜਨਾਂਵ ਦੇ ਵਿੱਚ ਆਉਂਦਾ ਸੀਗਾ ਨਿਸ਼ਚੈਵਾਚਕ ਪੜਨਾਂਵ, ਠੀਕ ਹੈ। ਨਿਸ਼ਚੈਵਾਚਕ ਪੜਨਾਂਵ ਮੈਂ ਕਿਹਦੇ ਬਾਰੇ ਦੱਸਿਆ ਸੀਗਾ ਕਿ ਜਿਸ ਚੀਜ਼ ਦੇ ਬਾਰੇ ਸਾਨੂੰ ਕਨਫਰਮ ਹੋਵੇ। ਉਦਾਹਰਨ ਦੇ ਤੌਰ ਤੇ ਇਹ ਕੁੜੀ ਕਿੰਨੀ ਸਮਝਦਾਰ ਹੈ, ਮਤਲਬ ਕਿਸੇ ਕੁੜੀ ਦੀ ਗੱਲ ਕੀਤੀ ਹੈ, ਠੀਕ ਹੈ। ਇਹ ਸ਼ਬਦ ਕੀ ਦੱਸਦਾ ਵਾ ਕਿ ਉਹ ਕੁੜੀ ਬਾਰੇ ਕਨਫਰਮ ਕਿ ਕਿਸ ਕੁੜੀ ਬਾਰੇ ਗੱਲ ਕੀਤੀ ਹੈ। ਉਹ ਫੁੱਲ ਕਿੰਨਾ ਸੋਹਣਾ ਹੈ, ਠੀਕ ਹੈ। ਹੁਣ ਮਤਲਬ ਕਿ ਕਈ ਫੁੱਲ ਹੋਣਗੇ, ਪਰ ਜਿਸ ਫੁੱਲ ਬਾਰੇ ਕਨਫਰਮ ਹੈ ਕਿ ਉਹ ਸੋਹਣਾ, ਉਸ ਬਾਰੇ ਗੱਲ ਕੀਤੀ ਗਈ ਹੈ, ਠੀਕ ਹੈ। ਹੁਣ ਇਹਨਾਂ ਸ਼ਬਦਾਂ ਵਾਕਾਂ ਦੇ ਵਿੱਚ ਵੇਖਿਆ ਜਾਏ ਇਹ ਤੇ ਉਹ, ਇਹ ਦੋਨੋਂ ਸ਼ਬਦ ਕੀ ਹੈਗੇ ਨੇ? ਨਿਸ਼ਚੈਵਾਚਕ ਵਿਸ਼ੇਸ਼ਣ। ਲਾਸਟ ਆ ਗਿਆ ਸਾਡੇ ਕੋਲ ਪੜਨਾਵੀ ਵਿਸ਼ੇਸ਼ਣ। ਪੜਨਾਵੀ ਵਿਸ਼ੇਸ਼ਣ ਕਿਹੜਾ ਵਾ? ਜਿਹੜਾ ਨਾਂਵ ਸ਼ਬਦ ਨਾਲ ਲੱਗ ਕੇ ਵਿਸ਼ੇਸ਼ਣ ਦਾ ਕੰਮ ਕਰੇ, ਠੀਕ ਹੈ। ਜਿਹੜਾ ਸ਼ਬਦ ਪੜਨਾਂਵ ਹੋਵੇ, ਠੀਕ ਹੈ, ਮਤਲਬ ਕਹਿਣ ਦਾ ਭਾਵ ਕਿ ਜਿਹੜਾ ਸ਼ਬਦ ਉਹ ਪੜਨਾਂਵ ਹੈ ਪਰ ਨਾਂਵ ਸ਼ਬਦ ਦੇ ਨਾਲ ਲੱਗ ਕੇ ਵਿਸ਼ੇਸ਼ਣ ਦਾ ਕੰਮ ਕਰੇ, ਉਸਨੂੰ ਪੜਨਾਵੀ ਵਿਸ਼ੇਸ਼ਣ ਕਹਿੰਦੇ ਆ। ਉਦਾਹਰਨ ਦੇ ਤੌਰ ਤੇ ਜਿਸ ਆਦਮੀ ਨੇ ਗਲਤੀ ਕੀਤੀ ਸੀ ਉਹ ਮੰਨ ਗਿਆ, ਠੀਕ ਹੈ। ਮੇਰੀ ਕਿਤਾਬ ਕਿਸ ਕੋਲ ਹੈ। ਹੁਣ ਜੇ ਤੁਹਾਨੂੰ ਇਹਨਾਂ ਵਾਕਾਂ ਵਿੱਚ ਕਿਹਾ ਜਾਵੇ ਕਿ ਪੜਨਾਂਵ ਸ਼ਬਦ ਚੁਣੋ ਤੇ ਤੁਸੀਂ ਕੀ ਕਰੋਗੇ? ਜਿਸ ਤੇ ਮੇਰੀ, ਠੀਕ ਹੈ। ਹੁਣ ਇਹਨਾਂ ਵਿੱਚ ਨਾਂਵ ਸ਼ਬਦ ਅਗਰ ਕਿਹਾ ਜਾਏ ਤਾਂ ਕਿਹੜਾ ਵਾ? ਆਦਮੀ ਤੇ ਕਿਤਾਬ। ਹੁਣ ਵੇਖੋ ਕਿ ਨਾਂਵ ਸ਼ਬਦ ਦੇ ਨਾਲ ਪਹਿਲਾਂ ਕੀ ਆ ਗਿਆ? ਪੜਨਾਂਵ। ਕਿਤਾਬ ਦੇ ਨਾਲ ਜਿਹੜਾ ਹੈਗਾ ਪੜਨਾਂਵ ਸ਼ਬਦ ਕਿਹੜਾ ਆ ਗਿਆ? ਮੇਰੀ। ਇਸ ਕਰਕੇ ਨਾਂਵ ਦੇ ਨਾਲ ਲੱਗ ਕੇ ਜਿਹੜੇ ਸ਼ਬਦ ਪੜਨਾਂਵ, ਜਿਹੜੇ ਪੜਨਾਂਵ ਨਾਂਵ ਨਾਲ ਲੱਗ ਕੇ ਉਸ ਦੀ ਵਿਸ਼ੇਸ਼ਤਾ ਦੱਸਣ, ਉਹਨੂੰ ਆਪਾਂ ਕੀ ਕਹਿੰਦੇ ਆ? ਪੜਨਾਵੀ ਵਿਸ਼ੇਸ਼ਣ।
ਹੋਪ ਹੈ ਕਿ ਤੁਹਾਨੂੰ ਸਮਝ ਲੱਗ ਗਿਆ ਹੋਵੇਗਾ। ਫਿਰ ਤੋਂ ਇੱਕ ਵਾਰੀ ਰਿਵਾਈਜ਼ ਕਰ ਲੈਂਦੇ ਹਾਂ ਕਿ ਆਪਾਂ ਕੀਤਾ ਸੀ visheshan ਦੇ ਬਾਰੇ, ਠੀਕ ਹੈ। visheshan ਜਿਹੜਾ ਸੀਗਾ ਕੀ ਹੁੰਦਾ ਵਾ? ਜਿਹੜਾ ਕਿਸੇ ਵਸਤੂ ਜਾਂ ਜੀਵ ਜਾਂ ਜਗ੍ਹਾ ਦੀ ਵਿਸ਼ੇਸ਼ਤਾ ਦੱਸੇ, ਉਹਨੂੰ ਆਪਾਂ visheshan ਕਹਿ ਦਿੰਦੇ ਹਾਂ, ਠੀਕ ਹੈ। ਇਹ ਨਾਂਵ ਜਾਂ ਪੜਨਾਂਵ ਸ਼ਬਦਾਂ ਨਾਲ ਮਿਲ ਕੇ ਆਉਂਦੇ ਨੇ। visheshan ਜਿਹੜੇ ਤੁਹਾਨੂੰ ਪੇਪਰ ਵਿੱਚ ਪੁੱਛਿਆ ਜਾ ਸਕਦਾ ਕਿ ਇਹਦੇ ਕਿੰਨੇ ਜਿਹੜੇ ਹੈਗੇ ਨੇ ਭੇਦ ਨੇ ਜਾਂ ਕਿਸਮਾਂ ਨੇ, ਠੀਕ ਹੈ। ਕਿੰਨੀਆਂ ਕਿਸਮਾਂ ਹੈਗੀਆਂ ਨੇ ਇਹਦੀਆਂ? 5 ਨੇ, ਠੀਕ ਹੈ। ਹੁਣ ਤੁਹਾਨੂੰ ਵਾਕ ਦੇ ਦਿੱਤਾ ਜਾਏਗਾ, ਉਹਦੇ ਵਿੱਚੋਂ ਕਹਿਣਗੇ ਕਿ ਇਸ ਵਾਕ ਦੇ ਵਿੱਚ ਜਿਹੜਾ visheshan ਹੈ ਉਹਦੀ ਕਿਸਮ ਦੀ ਪਹਿਚਾਣ ਕਰੋ, ਠੀਕ ਹੈ। ਜਿੱਦਾਂ ਪਤਲੀ ਕੁੜੀ, ਸੁੰਦਰ ਦ੍ਰਿਸ਼, ਉੱਚੀ ਪਦਵੀ, ਇਹ ਕੀ ਆ ਗਿਆ? ਗੁਣਵਾਚਕ visheshan. ਕਹਿਣ ਦਾ ਭਾਵ ਕਿ ਕਿਸੇ ਦੇ ਗੁਣ ਦੱਸਦੇ ਪਏ ਨੇ। ਸੰਖਿਆਵਾਚਕ, ਜਿਹਦੇ ਵਿੱਚ ਸੰਖਿਆ ਦੱਸੀ ਗਈ ਹੋਵੇ, ਠੀਕ ਹੈ। ਇਸ ਤੋਂ ਇਲਾਵਾ ਜਿਹੜਾ ਹੈਗਾ ਪਰਿਮਾਣਵਾਚਕ visheshan, ਜਿਹਦੇ ਵਿੱਚ ਮਿਣਤੀ, ਮਾਪ ਜਾਂ ਤੋਲ ਦਿੱਤਾ ਗਿਆ ਹੋਵੇ। ਨਿਸ਼ਚੈਵਾਚਕ visheshan ਕਿਹੜਾ ਹੁੰਦਾ? ਜਿਸ ਵਿੱਚ ਜਿਸ ਚੀਜ਼ ਬਾਰੇ ਗੱਲ ਕੀਤੀ ਗਈ ਹੈ ਉਸ ਦੇ ਬਾਰੇ ਕਨਫਰਮ ਹੋਏ ਵੇ ਬੰਦਾ, ਠੀਕ ਹੈ, ਉਹਨੂੰ ਆਪਾਂ ਨਿਸ਼ਚੈਵਾਚਕ ਪੜਨਾਂਵ ਕਹਿ ਦਿੰਦੇ। ਤੇ ਪੜਨਾਂਵੀ visheshan ਕਿਹੜੇ ਆ? ਜਿਹੜੇ ਨਾਂਵ ਦੇ ਨਾਲ ਜਿਹੜੇ ਸ਼ਬਦ ਪੜਨਾਂਵ ਆ ਕੇ ਜਿਹੜੀ ਉਹਦੀ ਵਿਸ਼ੇਸ਼ਤਾ ਦੱਸਣ, ਉਹਨੂੰ ਆਪਾਂ ਕੀ ਕਹਿੰਦੇ ਆ? ਪੜਨਾਂਵੀ visheshan, ਠੀਕ ਹੈ। ਬਹੁਤ ਹੀ ਇੰਪੋਰਟੈਂਟ ਹੈਗੀਆਂ ਇਹ ਸਾਰੀਆਂ ਗੱਲਾਂ। ਸ਼ਬਦਾਂ ਦੇ ਬਾਰੇ ਆਪਾਂ ਕਰਦੇ ਪਏ ਹਾਂ। ਸ਼ਬਦ 8 ਤਰ੍ਹਾਂ ਦੇ ਹੁੰਦੇ ਨੇ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀਗਾ, ਠੀਕ ਹੈ। ਅੱਠਾਂ ਵਿੱਚੋਂ ਅੱਜ ਅਸੀਂ 4 ਕਿਸਮਾਂ ਦੇ ਬਾਰੇ ਕਰ ਚੁੱਕੇ, ਅੱਗੇ ਵੀ ਕਰਨਾ। ਤੇ ਜਿਹੜੇ 8 ਜਿਹੜੇ ਆਪਾਂ ਸ਼ਬਦਾਂ ਦੇ ਭੇਦ ਕਰਕੇ ਉਸ ਤੋਂ ਬਾਅਦ ਦੇ ਜਿਹੜੇ ਲੈਕਚਰ ਲਗਾਉਣੇ, ਉਹ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਨੇ। ਤੇ ਪੰਜਾਬੀ ਦੀ ਸੀਰੀਜ਼ ਮੁਕਾ ਕੇ ਫਿਰ ਆਪਾਂ ਮਾਡਰਨ HISTORY ਦੀ ਜਿਹੜੀ ਸੀਰੀਜ਼ ਨੂੰ ਸਟਾਰਟ ਕਰਾਂਗੇ। ਸਟਾਰਟਿੰਗ ਤੋਂ ਲੈ ਕੇ ਬ੍ਰਿਟਿਸ਼ਰ ਜਦੋਂ ਭਾਰਤ ਵਿੱਚ ਆਏ ਸੀਗੇ, ਲਾਸਟ ਤੱਕ 1947 ਵਿੱਚ ਜਦੋਂ ਬ੍ਰਿਟਿਸ਼ਰਸ ਨੇ ਇੰਡੀਆ ਛੱਡਿਆ ਸੀਗਾ, ਤੇ ਉਸ ਤੋਂ ਬਾਅਦ ਕਿਸ ਤਰ੍ਹਾਂ ਭਾਰਤ ਪਾਕਿਸਤਾਨ ਦੀ ਵੰਡ ਹੋਈ ਸੀ, ਕਿਸ ਤਰ੍ਹਾਂ ਜਿਹੜੀਆਂ ਪ੍ਰਿੰਸਲੀ ਸਟੇਟ ਸੀ ਉਹਨਾਂ ਨੂੰ ਇੰਡੀਆ ਦੇ ਵਿੱਚ ਮਿਲਾਇਆ ਗਿਆ ਸੀ, ਇਹਨਾਂ ਸਾਰੇ ਬਾਰੇ ਆਪਾਂ ਡਿਸਕਸ਼ਨ ਕਰਾਂਗੇ ਆਪਣਾ ਮਾਡਰਨ ਇੰਡੀਆ ਦੀ ਸੀਰੀਜ਼ ਦੇ ਵਿੱਚ, ਠੀਕ ਹੈ। ਹੋਪ ਹੈ ਕਿ ਤੁਹਾਨੂੰ ਲੈਕਚਰ ਅੱਜ ਦਾ ਸਮਝ ਲੱਗਿਆ ਹੋਵੇਗਾ। ਜੇ ਤੁਹਾਨੂੰ ਲੈਕਚਰ ਸਮਝ ਲੱਗਿਆ, ਚੰਗਾ ਲੱਗਿਆ, ਅੱਗੇ ਦੇ ਲੈਕਚਰ ਵੇਖਣ ਵਾਸਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਧੰਨਵਾਦ।